ਹਜ਼ਾਰ ਰੁਪਏ ਦਾ ਤੁਹਾਡੇ ਕਹਿਣ ਤੇ ਜਿੰਨਾ ਵੀ ਬਿੱਲ ਬਣੂ, ਜਿਹੜਾ ਬੰਦਾ ਆਪਣੀ ਵੀਡੀਓ ਸ਼ੇਅਰ ਕਰਕੇ ਆਊ, ਇੱਕ ਹਜ਼ਾਰ ਰੁਪਏ ਡਿਸਕਾਊਂਟ ਤੁਹਾਡੇ ਕਹਿਣ ਤੇ, ਪਲੱਸ ਸਾਡੇ ਕੋਲੋਂ ਇੱਕ ਸਰਪ੍ਰਾਈਜ਼ ਗਿਫਟ।
ਠੀਕ ਹੈ ਜੀ। ਤੇ ਤੇ ਰੇਟ ਵੀ ਪੂਰਾ ਖਿੱਚ ਕੇ ਲਾਉਣਾ, ਟਰਾਈ ਕਰਕੇ ਜੀ।
ਨਾ ਰੇਟ ਅਗਲਾ ਆਪਦੇ ਸ਼ਹਿਰ 'ਚ ਟਰਾਈ ਕਰਕੇ ਆਵੇ। ਪਹਿਲੀ ਗੱਲ ਤਾਂ ਚੈਲੰਜ ਹੋਊਗਾ, ਕਿਸੇ ਵੀ ਸ਼ਹਿਰ ਦੇ ਵਿੱਚ ਤੁਹਾਨੂੰ ਇਸ ਰੇਟ 'ਚ ਮਿਲਣੀ ਨਹੀਂ ਇਹ।
ਹਾਂਜੀ ਹਾਂਜੀ।
ਦੂਸਰਾ, ਆਪਾਂ ਇਹਦੇ ਨਾਲ ਇੱਕ ਵਾਇਰਲੈਸ ਏਅਰਪੋਡ ਫ੍ਰੀ ਦਵਾਂਗੇ। ਆਪਾਂ ਆਫ ਹੈ ਤਿੰਨ ਹਜ਼ਾਰ ਰੁਪਏ ਦੇ ਵਿੱਚ ਆਪਾਂ ਬਾਥਰੂਮ ਦੀ ਟਾਈਲ ਦਿੰਦੇ ਹਾਂ ਪੰਜ foot height with floor.
ਬਾਥਰੂਮ With floor, ਤੇ ਨਾਲ ਹੋਰ ਕੋਈ ਆਫਰ?
ਹਾਂਜੀ, ਨਾਲ ਬ੍ਰਦਰ ਆਪਾਂ ਇੱਕ ਕਾਰਨਰ ਵਾਸ਼ ਬੇਸਿਨ ਫ੍ਰੀ ਦਿੰਨੇ ਆ।
ਅੱਛਾ
ਆਪਾਂ ਇਹਦੇ ਨਾਲ ਇੱਕ ਵਾਇਰਲੈਸ ਹੈੱਡਫੋਨ ਫ੍ਰੀ ਦਿੰਨੇ ਆ। ਰੇਟ ਇਹਦਾ ਬਿਆਲੀ ਸੌ ਰੁਪਏ ਹੈ।
ਅੱਛਾ ਜੀ, ਚਲੋ ਜੀ,
ਹਾਂਜੀ, ਆਪਣੇ ਕੋਲੋਂ ਵਾਈਟ ਕਲਰ ਦਾ ਵਾਸ਼ ਬੇਸਿਨ ਛੇ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ ਹੈ।
ਠੀਕ ਹੈ ਜੀ।
ਆਪਣੇ ਕੋਲ ਜਿਹੜਾ ਵਾਸ਼ ਬੇਸਿਨ ਹੈ, ਸਟਾਰਟਿੰਗ ਰੇਂਜ ਛੇ ਸੌ ਰੁਪਏ ਵਾਈਟ ਕਲਰ, ਅੱਠ ਸੌ ਰੁਪਏ ਤੋਂ ਹਜ਼ਾਰ ਦੇ ਵਿੱਚ ਵਿੱਚ ਵਿਕ ਰਿਹਾ, ਪਰ ਆਪਾਂ ਇਹ ਬਿਲਕੁਲ ਹੀ ਫ੍ਰੀ ਆਫ ਕੋਸਟ ਦੇ ਰਹੇ ਹਾਂ, ਬਿਲਕੁਲ ਫ੍ਰੀ ਦੇ ਰਹੇ ਹਾਂ ਇੱਕ ਗ੍ਰੇਨਾਈਟ।
ਅੱਛਾ ਜੀ। ਹਾਂ ਹਾਂ। ਕਈ ਕਈ ਜੀ, ਆਹ ਦੇਖੋ ਜੀ, ਬਾਥਰੂਮ ਦਾ ਡਿਜ਼ਾਈਨ ਇੱਥੇ ਬਣਾਇਆ ਹੋਇਆ, ਬਿਲਕੁਲ ਐਵੇਂ ਹੀ ਇਹ ਤੁਹਾਨੂੰ ਲੁੱਕ ਦੇਊਗਾ।
ਅਸੀਂ ਚੈਲੰਜ ਕਰਦੇ ਹਾਂ, ਤੁਸੀਂ ਫਲਿੱਪਕਾਰਟ ਤੇ ਇਹਦੇ ਨਾਲ ਦਾ ਟੇਬਲ ਟੌਪ ਕੱਢ ਲਓ, ਉਦੋਂ ਇੱਕ ਹਜ਼ਾਰ ਰੁਪਏ ਘੱਟ ਸਾਨੂੰ ਦੇ ਦਿਓ।
ਠੀਕ ਹੈ ਜੀ।
ਬਾਈ ਜੀ ਸਸਤਾ ਨਹੀਂ, ਸਸਤੇ ਨਾਲ ਵਧੀਆ ਵੀ।
ਹਾਂ। ਹੂੰ।
ਦੇਖੋ ਘਰ ਇੱਕ ਵਾਰੀ ਬਣਦਾ ਜ਼ਿੰਦਗੀ। ਘਰਾਂ ਦੇ ਵਿੱਚ ਫੌਜੀ ਵੀਰ ਆ ਹਨਾ, ਉਹਨਾਂ ਨੂੰ ਪਤਾ ਹੀ ਹੈ ਵੀ ਕਿੱਦਾਂ ਦਾ ਹਨਾ, ਮਾਵਾਂ ਆਪਦੇ ਦਿਲ ਤੇ ਪੱਥਰ ਰੱਖ ਕੇ ਉਹਨਾਂ ਨੂੰ ਭੇਜਦੇ ਆ ਸਰਹੱਦ ਤੇ।
ਹਾਂਜੀ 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 ਬਾਈ, ਹਾਂਜੀ ਹਾਂਜੀ ਬਾਈ।
ਉਹਨਾਂ ਲਈ ਆਪਾਂ ਦਸ ਪਰਸੈਂਟ ਐਕਸਟਰਾ ਡਿਸਕਾਊਂਟ ਦੇ ਰਹੇ ਹਾਂ।
ਘੱਟ
ਇਹ ਆਪਾਂ ਬ੍ਰਦਰ ਸਿਰਫ ਹੀ ਸਿਰਫ ਇਕੱਤੀ ਰੁਪਏ ਸਕੁਅਰ ਫੁੱਟ ਦੇ ਵਿੱਚ ਦੇ ਦਾਂਗੇ ਦੋ ਬਾਈ ਚਾਰ ਦੀ ਟਾਇਲ। ਕਲਰ ਡਾਰਕ ਲੈ ਲਓ, ਲਾਈਟ ਲੈ ਲਓ, ਕੋਈ ਦੁਕਾਨਦਾਰ ਵਾਲਾ ਕੰਮ ਨਹੀਂ ਹੈਗਾ ਬਾਈ ਜੀ।
ਠੀਕ ਹੈ ਜੀ।
ਆਹ ਗੂੜਾ ਰੰਗ ਹੈ ਇਹਦਾ ਮਹਿੰਗਾ ਰੇਟ ਆ, ਫੀਕਾ ਰੰਗ ਇਹਦਾ ਘੱਟ ਹੈ। ਜੇ ਕਈ ਬੰਦੇ ਕਹਿੰਦੇ ਵੀ ਆਪਾਂ ਵਾਸ਼ਰੂਮ ਦੇ ਵਿੱਚ ਵੁਡਨ ਦਾ ਥੋੜਾ ਜਿਹਾ ਮਤਲਬ ਕਿ ਹਾਈਲਾਈਟਰ ਟਾਈਪ ਆਉਣਾ, ਉਹਦੇ ਨਾਲ ਮੈਚਿੰਗ ਆ, ਆਪਾਂ ਵੁਡਨ ਦੀ ਨਾਲ ਮੈਚਿੰਗ ਕਰਕੇ ਫਲੋਰ ਨਾਲ ਹੋ ਜੂ, ਜਿਵੇਂ ਮਰਜ਼ੀ ਕਰ ਲਓ।
ਤੇ ਹਾਂਜੀ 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 ਨਹੀਂ ਜੀ।
ਜਿਹੜਾ ਬੰਦਾ ਆਪਣੇ ਤੋਂ ਕੋਠੀ ਦਾ ਮਾਲ ਲੈਂਦਾ, ਉਹਨੂੰ ਆਪਾਂ ਪੂਜਾ ਰੂਮ 'ਚ ਲਾਉਣ ਵਾਸਤੇ ਇਹ ਟਾਈਲ ਜਿਹੜੀ ਪੋਸਟਰ ਜੀ ਇਹ ਬਿਲਕੁਲ ਫ੍ਰੀ ਦਿੰਨੇ ਆ, ਇਹ ਅਸੀਂ ਮੁੱਲ ਨਹੀਂ ਵੇਚਦੇ।
ਠੀਕ ਹੈ ਜੀ, ਠੀਕ। ਆਪਾਂ ਰਾਜਸਥਾਨ ਮਾਰਬਲ ਰਾਮਪੁਰਾ ਫੂਲ ਦੇ ਵਿੱਚ ਖੜੇ ਆਂਗੇ ਤੇ ਬਾਈਆਂ ਕੋਲੇ ਬਹੁਤ ਘੈਂਟ ਘੈਂਟ ਆਫਰ ਨੇ, ਵਧੀਆ ਕੁਆਲਿਟੀ ਦੇ ਵਿੱਚ ਜੈਨੂਅਨ ਕੰਮ ਹੈ। ਤੇ ਬਾਈ ਜੀ ਰਾਜਸਥਾਨ ਮਾਰਬਲ ਵਾਲੇ ਜੇਠੀ ਭਰਾ ਸਾਡੇ ਨਾਲ ਹੋਣਗੇ ਤੇ ਇਹਨਾਂ ਨਾਲ ਕਰਾਂਗੇ ਗੱਲਬਾਤ ਤੇ ਤੁਹਾਨੂੰ ਬਹੁਤ ਵਧੀਆ ਆਫਰ ਘੱਟ ਰੇਟ ਦੇ ਵਿੱਚ ਵਧੀਆ ਜਿਹੜਾ ਮਟੀਰੀਅਲ ਹੈ ਉਹ ਇੱਥੋਂ ਮਿਲਦਾ ਹੈ ਤੇ ਤੁਹਾਨੂੰ ਸਾਰਾ ਦਿਖਾਵਾਂਗੇ। ਬਾਈ ਜੀ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਸਰ। ਤੇ ਦਰਸ਼ਕਾਂ ਲਈ ਦੱਸੋ ਆਪਣੇ ਜਿਹੜਾ ਸੈਨੇਟਰੀ ਦਾ ਕੰਮ ਹੈ ਹਨਾ, ਤੁਹਾਡਾ ਟਾਈਲਾਂ ਦਾ ਕੰਮ ਹੈ ਹਨਾ, ਕਿਹੜੇ ਕਿਹੜੇ ਆਫਰ ਆਪਣੇ ਕੋਲੇ ਚੱਲ ਰਹੇ ਨੇ ਬਾਈ ਜੀ?
ਹਾਂਜੀ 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 ਵੀਰੇ। ਆਪਾਂ ਵੀਰੇ ਯਾਰ ਪਹਿਲਾਂ ਤਾਂ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਆਪਾਂ ਨਾ ਕਈ ਆਫਰਾਂ ਚੱਲ ਰਹੀਆਂ ਬ੍ਰਦਰ ਆਪਣੀਆਂ।
ਹਾਂਜੀ ਹਾਂਜੀ ਹਾਂਜੀ।
ਆਪਣੇ ਕੋਲ ਜਿਹੜਾ ਮਾਲ ਹੋਊ ਸਾਰਾ ਜੈਨੂਅਨ ਪ੍ਰੀਮੀਅਮ ਕੁਆਲਿਟੀ ਦਾ ਮਾਲ ਹੋਊਗਾ।
ਠੀਕ ਹੈ ਜੀ।
ਆਪਾਂ ਜਿਵੇਂ ਆਫ ਚੱਲ ਰਹੀ ਹੈ, ਪੰਜ ਬਾਈ ਪੰਜ ਦਾ ਬਾਥਰੂਮ, ਸੱਤ ਬਾਈ ਚਾਰ ਦਾ ਬਾਥਰੂਮ, ਛੇ ਬਾਈ ਚਾਰ ਦਾ ਬਾਥਰੂਮ, ਪੰਜ ਬਾਈ ਚਾਰ ਦਾ ਬਾਥਰੂਮ।
ਹਾਂਜੀ। ਠੀਕ ਹੈ ਜੀ, ਠੀਕ ਹੈ ਜੀ।
ਤੁਸੀਂ ਇਹ ਡਿਜ਼ਾਈਨ ਦੇਖ ਸਕਦੇ ਹੋਗੇ, ਠੀਕ ਹੈ।
ਹਾਂਜੀ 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 ਹਾਂਜੀ।
ਇਹਦੇ ਵਿੱਚ ਆਪਣੇ ਕੋਲ ਹੋਰ ਕਈ ਵੈਰਾਈਟੀਆਂ ਹੈਗੀਆਂ, ਕਈ ਡਿਜ਼ਾਈਨ ਹੈਗੇ ਹੈਗੇ।
ਠੀਕ ਹੈ ਜੀ।
ਅੱਛਾ ਜੀ,
ਠੀਕ ਹੈ ਜੀ। ਇਹਦੇ ਵਿੱਚ ਆਪਣੇ ਕੋਲ ਕਈ ਵੈਰਾਈਟੀਆਂ ਹੈ, ਕਈ ਡਿਜ਼ਾਈਨ ਹੈ।
ਠੀਕ ਹੈ ਜੀ।
ਇਹ ਜਿਹੜਾ ਆਪਾਂ ਬਾਥਰੂਮ ਹੈ ਬ੍ਰਦਰ, ਪੰਜ ਫੁੱਟ ਹਾਈਟ ਤੇ ਵਿਦ ਫਲੋਰ ਤਿੰਨ ਹਜ਼ਾਰ ਰੁਪਏ ਦੇ ਵਿੱਚ ਆਪਾਂ ਬਾਥਰੂਮ ਕੰਪਲੀਟ ਦਿੰਨੇ ਹੈਗੇ।
ਪੰਜ ਫੁੱਟ ਉਚਾਈ ਦੇ ਵਿੱਚ With floor.
ਹਾਂਜੀ, ਵਿਦ ਫਲੋਰ। ਤੁਸੀਂ ਇਹ ਡਿਜ਼ਾਈਨ ਦੇਖ ਸਕਦੇ ਹੋ, ਬਿਲਕੁਲ ਪੋਸਟਰ ਸੀਰੀਜ਼ ਹੈਗੇ ਹਨਾ। ਜਿਹੇ ਜਿਹੇ ਮਰਜ਼ੀ ਡਿਜ਼ਾਈਨ ਲੈ ਲਓ, ਲਾਈਟ ਡਾਰਕ ਕਲਰ ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ। ਡਿਜ਼ਾਈਨਾਂ ਦੇ ਕੋਈ ਮਤਲਬ ਕਿ ਆਪਸ਼ਨ ਡਿਜ਼ਾਈਨ ਤੁਹਾਡੇ ਹੋਣਗੇ, ਸਿਲੈਕਟ ਤੁਸੀਂ ਕਰਨੇ ਆ।
ਠੀਕ ਹੈ ਜੀ, ਠੀਕ ਹੈ ਜੀ।
ਆਪਣੇ ਕੋਲ ਵੀਹ ਡਿਜ਼ਾਈਨ ਹੈਗੇ। ਇਹਨਾਂ ਦੇ ਜਿਹੜੀ ਆਪਾਂ ਆਫ ਹੈ ਤਿੰਨ ਹਜ਼ਾਰ ਰੁਪਏ ਦੇ ਵਿੱਚ ਆਪਾਂ ਬਾਥਰੂਮ ਦੀ ਟਾਈਲ ਦਿੰਦੇ ਆ, ਪੰਜ foot height with floor.
ਬਾਥਰੂਮ With floor ਤੇ ਨਾਲ ਹੋਰ ਕੋਈ ਆਫਰ?
ਹਾਂਜੀ, ਨਾਲ ਬ੍ਰਦਰ ਆਪਾਂ ਇੱਕ ਕਾਰਨਰ ਵਾਸ਼ ਬੇਸਿਨ ਫ੍ਰੀ ਦਿੰਨੇ ਆ।
ਅੱਛਾ ਜੀ, ਤਿੰਨ ਹਜ਼ਾਰ ਦੇ ਵਿੱਚ ਦੋਸਤੋ ਤੁਹਾਡਾ ਬਾਥਰੂਮ ਕੰਪਲੀਟ ਆ, ਵਿਦ ਕਾਰਨਰ ਜਿਹੜਾ ਸਿੰਕ ਹੈ ਨਾ, ਉਹ ਨਾਲ ਫ੍ਰੀ ਹੈ ਜੀ।
ਹਾਂਜੀ, ਨਾਲ ਦਵਾਂਗੇ।
ਆਹ ਦੇਖੋ, ਬਹੁਤ ਵਧੀਆ ਡਿਜ਼ਾਈਨ ਨੇ
ਤੇ ਜਿਹੜਾ ਮਰਜ਼ੀ ਲੈ ਲਓ ਪੋਸਟਰ ਸੀਰੀਜ਼, ਜਿਹੜਾ ਮਰਜ਼ੀ ਸੀਰੀਜ਼ ਲੈ ਲਓ
ਇਹ ਬਾਥਰੂਮ ਦੇ ਡਿਜ਼ਾਈਨ ਨੇ ਦੋਸਤੋ, ਬਹੁਤ ਵਧੀਆ। ਤਿੰਨ ਹਜ਼ਾਰ ਰੁਪਏ ਦੇ ਵਿੱਚ ਬਾਥਰੂਮ ਤਿਆਰ ਹੈ ਤੁਹਾਡਾ।
ਆਪਣੇ। ਹਾਂਜੀ, ਆਪਣੇ ਕੋਲ ਜਿਹੇ ਜਿਹੇ ਮਰਜ਼ੀ ਡਿਜ਼ਾਈਨ ਲੈ ਲਓ ਬ੍ਰਦਰ, ਕਈ ਤਰ੍ਹਾਂ ਦੇ ਡਿਜ਼ਾਈਨ ਮਿਲ ਜਾਣਗੇ ਹਨਾ ਜੀ।
ਹਾਂਜੀ ਹਾਂਜੀ।
ਤੁਸੀਂ ਡਿਜ਼ਾਈਨ ਦੇਖ ਸਕਦੇ ਹੋਗੇ, ਬਹੁਤ ਤਰ੍ਹਾਂ ਦੀ ਵੈਰਾਈਟੀ ਹੈ ਆਪਣੇ ਕੋਲ।
ਆਹ ਦੇਖੋ ਦੋਸਤੋ, ਬਹੁਤ ਵਧੀਆ ਮਤਲਬ ਲੁੱਕ ਦੇ ਵਿੱਚ ਇਹ ਡਿਜ਼ਾਈਨ ਪਏ ਨੇ ਜੀ, ਹਨਾ।
ਇਹ ਪੋਸਟਰ ਸੀਰੀਜ਼ ਲੈ ਲਓ, ਕੋਈ ਮਰਜ਼ੀ ਡਿਜ਼ਾਈਨ ਲੈ ਲਓ। ਅੱਛਾ, ਇੱਕ ਗੱਲ ਹੋਰ ਹੈ ਜੀ, ਬਿਲਕੁਲ ਨਾਲ ਮੈਚਿੰਗ ਵਿਦ ਫਲੋਰ ਦਵਾਂਗੇ ਆਪਾਂ।
ਅੱਛਾ ਜੀ, ਹਾਂਜੀ।
ਜਿਹੇ ਜੀ ਤੁਸੀਂ ਵਾਲ ਵਾਲੀ ਟਾਈਲ ਲਓਗੇ, ਉਹਦੇ ਨਾਲ ਬਿਲਕੁਲ ਮੈਚਿੰਗ ਹੀ ਆਪਾਂ ਤੁਹਾਨੂੰ, ਹਾਂ, ਯਾਨੀ ਕਿ ਜਿਵੇਂ ਆਪਾਂ ਪੰਜਾਬੀ ਚ ਕਹਿ ਦਿੰਦੇ ਕੋਟ ਪੈਂਟ ਨਾਲ ਟਾਈ ਮੈਚ ਕਰਕੇ ਦੇਵਾਂਗੇ, ਜਿਹੜਾ ਡਿਜ਼ਾਈਨ ਜੋ ਮਰਜ਼ੀ ਲੈ ਲਓ।
ਅੱਛਾ ਜੀ, ਜਿਵੇਂ ਅੱਛਾ ਜੀ, ਮੈਚਿੰਗ ਫਲੋਰ। ਹਾਂਜੀ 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 ਹਾਂਜੀ। ਆਹ ਦੇਖੋ ਦੋਸਤੋ, ਬਾਕੀ ਤੁਹਾਡੀ ਪਸੰਦ ਹੈ ਤੇ ਵੀ ਤੁਹਾਨੂੰ ਕਿਹੋ ਜਿਹਾ ਡਿਜ਼ਾਈਨ ਪਸੰਦ ਆਉਂਦਾ।
ਹਾਂਜੀ ਵੀਰੇ, ਬਾਕੀ ਆਪਣੇ ਹੋਰ ਆਪਣੇ ਕੋਲ ਜਿਵੇਂ ਵੈਂਟੀਸ ਵਗੈਰਾ ਮਿਲ ਜਾਣਗੀਆਂ।
ਹਾਂਜੀ।
ਇਹ ਅੱਜ ਕੱਲ ਲੋਬੀ ਵਗੈਰਾ ਚ ਲੱਗਦੀਆਂ ਹਨਾ ਜੀ।
ਅੱਛਾ ਜੀ, ਲੌਬੀ ਚ। ਹਾਂਜੀ, ਇਹ ਚੀਜ਼ ਬਾਈ ਸਿੰਕ ਇਹ ਜਿਹਾ।
ਹਾਂਜੀ, ਇਹ ਹਾਂਜੀ ਇਹ ਇਹ ਬ੍ਰਦਰ ਐਚ ਡੀ ਬੋਰਡ ਦੀ ਹੈ, ਫੁੱਲ ਹੈਵੀ ਹੈ, ਵਾਟਰਪ੍ਰੂਫ ਹੈ, ਸਿਉਂਕ ਪ੍ਰੂਫ ਹੈ।
ਅੱਛਾ ਜੀ, ਠੀਕ ਹੈ ਜੀ,
ਇਹਦੇ ਵਿੱਚ ਡਿਜ਼ਾਈਨ ਕਲਰ ਆਪਸ਼ਨ ਆਪਣੇ ਕੋਲ ਘੱਟੋ ਘੱਟ ਪੰਦਰਾਂ ਤੋਂ ਵੀਹ ਡਿਜ਼ਾਈਨ ਮਿਲ ਜਾਣਗੇ।
ਠੀਕ ਹੈ ਜੀ। ਇਹਦਾ ਜੀ ਰੇਟ ਵਗੈਰਾ ਜੀ ਇਹਨਾਂ ਦਾ?
ਇਹ ਬ੍ਰਦਰ ਆਪਾਂ ਇਹਦੇ ਨਾਲ ਇੱਕ ਵਾਇਰਲੈਸ ਹੈੱਡਫੋਨ ਫ੍ਰੀ ਦਿੰਨੇ ਆ। ਰੇਟ ਇਹਦਾ ਬਿਆਲੀ ਸੌ ਰੁਪਏ ਹੈ।
ਅੱਛਾ ਜੀ, ਬਿਆਲੀ ਸੌ ਰੁਪਏ ਦਾ ਦੋਸਤੋ, ਤੇ ਨਾਲ ਤੁਹਾਨੂੰ ਵਾਇਰਲੈਸ ਹੈੱਡਫੋਨ ਜੀ ਉਹ ਫ੍ਰੀ ਨੇ ਜੀ।
ਹਾਂਜੀ, ਵਾਇਰਲੈਸ ਹੈੱਡਫੋਨ ਨਾਲ ਮਿਲਣਗੇ ਜੀ ਇਹਦੇ।
ਠੀਕ ਹੈ ਜੀ।
ਠੀਕ ਹੈ। ਉਸ ਤੋਂ ਬਾਅਦ ਬ੍ਰਦਰ ਆਪਣੇ ਕੋਲ ਹੋਰ ਜਿਵੇਂ ਆਪਾਂ ਜਿਹੜੇ ਕਿਚਨ ਹੁੰਦੀਆਂ ਆਪਣੇ ਕਿਚਨ ਵਗੈਰਾ, ਕਿਚਨ ਦੇ ਵਿੱਚ ਤੁਸੀਂ ਦੇਖ ਸਕਦੇ ਹੋਗੇ ਇਦਾਂ ਦੇ ਪੋਸਟਰ ਚੱਲਦੇ ਹੈਗੇ।
ਹਾਂਜੀ, ਠੀਕ ਹੈ ਜੀ। ਆਹ ਦੇਖੋ ਦੋਸਤੋ, ਬਹੁਤ ਵਧੀਆ ਕੁਆਲਿਟੀ ਹੈ। ਅੱਛਾ ਜੀ, ਇਹ ਕਿਚਨ ਦੇ ਆ ਗਏ ਜੀ।
ਹਾਂਜੀ ਵੀਰੇ,
ਇਹ ਆਪਣੇ ਕੋਲੇ ਕੀ ਰੇਟ ਦੇ ਵਿੱਚ ਆ ਜਾਂਦੇ ਆ ਸਰ?
ਇਹ ਬ੍ਰਦਰ ਆਪਾਂ ਗ੍ਰੇਨਾਈਟ ਨਾਲ ਫ੍ਰੀ ਦਿੰਦੇ ਹੈਗੇ। ਜਿਹੜਾ ਆਪਣਾ ਸੈਲਫ ਤੇ ਗ੍ਰੇਨਾਈਟ ਲੱਗਦਾ ਹੈਗਾ, ਇੱਕ ਪੋਸਟਰ ਆਪਣਾ ਜਿਹੜਾ ਤੁਹਾਡੀ ਸੋਹਣੀ ਸੁਨੱਖੇ ਘਰ ਨੂੰ, ਰਸੋਈ ਨੂੰ ਹੋਰ ਸੋਹਣਾ ਬਣਾਊ।
ਗ੍ਰੇਨਾਈਟ ਨਾਲ? ਹਾਂਜੀ ਹਾਂਜੀ
ਇਹ ਜਿਹੜੇ ਪੋਸਟਰ ਸੀਰੀਜ਼ ਹੈਗੇ, ਪੋਸਟਰ ਹੈ, ਇਹ ਇੱਕ ਪੀਸ ਲੱਗਦਾ ਹੈਗਾ।
ਹਾਂਜੀ ਹਾਂਜੀ।
ਬਾਜ਼ਾਰ ਦੇ ਵਿੱਚ ਇਹਦਾ ਮਾਰਕੀਟ ਰੇਟ ਹੈਗਾ ਅੱਠ ਸੌ ਤੋਂ ਹਜ਼ਾਰ ਰੁਪਏ, ਜਿਹੜੇ ਮਰਜ਼ੀ ਸ਼ਹਿਰ 'ਚ ਜਿੱਥੇ ਮਰਜ਼ੀ ਟਰਾਈ ਕਰ ਲਿਓ, ਅੱਠ ਸੌ ਰੁਪਏ ਤੋਂ ਹਜ਼ਾਰ ਦੇ ਵਿੱਚ ਵਿੱਚ ਵਿਕ ਰਿਹਾ।
ਅੱਛਾ ਜੀ, ਅੱਛਾ ਜੀ।
ਪਰ ਆਪਾਂ ਇਹ ਬਿਲਕੁਲ ਹੀ ਫ੍ਰੀ ਆਫ ਕੋਸਟ ਦੇ ਰਹੇ ਹਾਂ, ਬਿਲਕੁਲ ਫ੍ਰੀ ਦੇ ਰਹੇ ਹਾਂ ਇੱਕ ਗ੍ਰੇਨਾਈਟ ਨਾਲ।
ਹਾਂ ਹਾਂ ਹਾਂ। ਕਈ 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 ਵਿਊਅਰ ਆਪਣੇ ਸੋਚਣਗੇ ਵੀ ਗ੍ਰੇਨਾਈਟ 'ਚ ਨਾ ਰੇਟ ਵਧਾ ਦੇਣੇ।
ਗ੍ਰੇਨਾਈਟ ਦਾ ਬ੍ਰਦਰ ਆਪਣੇ ਕੋਲ ਜਿਹੜਾ ਰੇਟ ਆ ਸਟਾਰਟਿੰਗ ਹੀ ਪਚਵੰਜਾ ਰੁਪਏ ਫੁੱਟ ਹੈ।
ਪਚਵੰਜਾ ਰੁਪਏ ਸਕੁਅਰ ਫੁੱਟ ਹੈ ਜੀ।
ਹਾਂਜੀ, ਫੁੱਲ ਚੈਲੰਜ ਹੋਊ, ਪਚਵੰਜਾ ਰੁਪਏ ਫੁੱਟ ਦੇ ਵਿੱਚ ਸੇਮ ਡਿਟੋ ਗੋਲਾ ਨੂੰ ਕੋਈ ਵੀ ਨਹੀਂ ਦੇ ਸਕਦਾ।
ਦੋਸਤੋ, ਜਿੱਥੇ ਮਰਜ਼ੀ ਟਰਾਈ ਮਾਰ ਕੇ ਆ ਜਾਓ ਤੁਸੀਂ, ਤੇ ਕੁਆਲਿਟੀ ਚੰਗੀ ਹੈ ਤੇ ਪਚਵੰਜਾ ਰੁਪਏ ਸਕੁਅਰ ਫੁੱਟ ਹੀ।
ਹਾਂ, ਗ੍ਰੇਨਾਈਟ ਹੈ ਜਿਹੜਾ ਪਚਵੰਜਾ ਰੁਪਏ ਸਕੁਅਰ ਫੁੱਟ ਤੋਂ ਆਪਣਾ ਸਟਾਰਟਿੰਗ, ਉਹਦੇ ਨਾਲ ਇੱਕ ਫ੍ਰੀ ਹੈ ਜੀ।
ਸਕੁਅਰ ਫੁੱਟ, ਉਹਦੇ ਨਾਲ ਇਹ ਚੀਜ਼ ਫ੍ਰੀ ਹੈ ਜੀ। ਇਹ ਡਿਜ਼ਾਈਨ ਸਾਰੇ ਦਿਖਾ ਦਿਓ ਜੀ, ਬਹੁਤ ਵਧੀਆ ਡਿਜ਼ਾਈਨ ਨੇ।
ਹਾਂਜੀ,
ਆ ਦੇਖੋ ਬੁੱਧਾ ਦੀ ਜਿਹੜੀ ਪੇਂਟਿੰਗ ਹੈ।
ਬਾਕੀ ਬ੍ਰਦਰ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦੇਣਾ, ਕਈ ਬੰਦੇ ਸਾਡੇ ਕੋਲ ਆ ਕੇ ਡਿਮਾਂਡ ਕਰਦੇ, ਜਿਵੇਂ ਆਹ ਪੀਸ ਹੈ ਨਾ, ਇਹ ਆਪਣੇ ਕਿਚਨ ਵਗੈਰਾ 'ਚ ਨਹੀਂ ਲੱਗਦੀ, ਪੂਜਾ ਰੂਮਾਂ 'ਚ ਅੱਡ ਲੱਗਦੀ ਹੈ, ਇਹਦਾ ਕੋਈ ਮੁੱਲ ਨਹੀਂ ਹੈਗਾ।
ਹਾਂਜੀ ਹਾਂਜੀ। ਅੱਛਾ ਜੀ, ਅੱਛਾ ਜੀ। ਇਹ ਜੀ ਹਰ ਗੁਰੂਆਂ ਦੀ।
ਆਹ ਜਿਹੜੀ ਗੁਰੂਆਂ ਦੀ ਫੋਟੋ ਹੈ, ਆਪਣੇ ਗੁਰ ਪੀਰ ਹਨਾ, ਜਿੰਨੇ ਵੀ ਆਪਣੇ ਦੇਵੀ ਦੇਵਤੇ ਜੋ ਵੀ ਹੋਇਆ, ਇਹਨਾਂ ਨੂੰ ਕੋਈ ਬੰਦਾ ਖਰੀਦ ਨਹੀਂ ਸਕਦਾ।
ਹਾਂਜੀ ਹਾਂਜੀ। ਖਰੀਦ ਨਹੀਂ ਸਕਦਾ ਜੀ। ਹਾਂਜੀ ਹਾਂਜੀ।
ਆਪਾਂ ਇਹਨਾਂ ਤੋਂ ਮੰਗਦੇ ਹਾਂ, ਇਹ ਆਪਾਂ ਬਿਲਕੁਲ ਹੀ ਫ੍ਰੀ ਦਿੰਦੇ ਹੈਗੇ।
ਫ੍ਰੀ ਦੇਣੀ ਹੋ ਜੀ।
ਜਿਹੜਾ ਬੰਦਾ ਆਪਣੇ ਤੋਂ ਕੋਠੀ ਦਾ ਮਾਲ ਲੈਂਦਾ, ਉਹਨੂੰ ਆਪਾਂ ਪੂਜਾ ਰੂਮ 'ਚ ਲਾਉਣ ਵਾਸਤੇ ਇਹ ਟਾਈਲ ਜਿਹੜੀ ਪੋਸਟਰ ਜੀ, ਇਹ ਬਿਲਕੁਲ ਫ੍ਰੀ ਦਿੰਦੇ ਆ। ਇਹ ਅਸੀਂ ਮੁੱਲ ਨਹੀਂ ਵੇਚਦੇ।
ਠੀਕ ਹੈ ਜੀ, ਠੀਕ ਹੈ ਜੀ।
ਜੇ ਸਾਡੇ ਕੋਲ ਕੋਈ ਕਸਟਮਰ ਆ ਕੇ ਕਹਿੰਦਾ ਵੀ ਆ ਪੰਜ ਸੌ, ਹਜ਼ਾਰ, ਦੋ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ, ਜਿੰਨਾ ਮਰਜ਼ੀ ਲਓ, ਅਸੀਂ ਬਿਲਕੁਲ ਹੀ ਫ੍ਰੀ ਦਿੰਦੇ ਹੈਗੇ, ਮੁੱਲ ਨਹੀਂ ਵੇਚਦੇ।
ਇੱਕ ਜੇਠੀ ਭਰਾਵਾਂ ਭਰਾਵਾਂ ਹੋਰਾਂ ਦੀ ਇਹ ਖਾਸੀਅਤ ਹੈ, ਇਹਨਾਂ ਕੋਲੇ ਸਿੰਗਰਾਂ ਦੇ ਤੁਹਾਡੇ ਕੋਲੇ ਬਹੁਤ ਮਾਲ ਜਾਂਦਾ ਹੈ ਨਾ ਰੀਲ।
ਹਾਂਜੀ, ਆਪਣੇ ਕੋਲ ਬਾਈ ਜੀ ਕਈ ਸਿੰਗਰ ਆਏ ਹੈਗੇ ਹਨਾ, ਸਾਡੇ ਇੰਸਟਾਗ੍ਰਾਮ ਤੇ ਤੁਸੀਂ ਦੇਖਿਆ ਹੋਣਾ ਹੈਗਾ, ਜਿਵੇਂ ਪੰਜਾਬੀ ਕਲਾਕਾਰ ਬਲਵੀਰ ਚੋਟੀਆਂ ਜੀ ਹੋ ਗਏ ਹਨਾ, ਅੰਮ੍ਰਿਤਾ ਵਿਰਕ ਹੋ ਗਈ ਹਨਾ ਜੀ, ਕਈ ਹੋਰ ਪੰਜਾਬੀ ਸਿੰਗਰ ਹੈ।
ਹਾਂਜੀ ਹਾਂਜੀ ਹਾਂਜੀ। ਹਾਂ, ਅੰਮ੍ਰਿਤਾ ਵਿਰਕ ਜੀ।
ਤੁਸੀਂ ਸਾਡਾ ਇੰਸਟਾਗ੍ਰਾਮ ਪੇਜ ਤੇ ਚੈੱਕ ਕਰ ਸਕਦੇ ਹੋਗੇ ਸਾਡੇ ਕੋਲ।
ਹਾਂਜੀ ਹਾਂਜੀ। ਰੀਲਾਂ ਇਸੇ ਸ਼ਾਪ ਦੇ ਵਿੱਚੋਂ ਰੀਲਾਂ ਪਈਆਂ ਹੋਈਆਂ ਨੇ ਜੀ।
ਹਾਂ, ਰੱਬ ਦੀ ਕਿਰਪਾ ਹੈ। ਹਾਂਜੀ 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 ਵੀਰੇ।
ਹਾਂਜੀ, ਆਹ ਸਾਰੇ ਡਿਜ਼ਾਈਨ ਦੇਖ ਲਓ ਦੋਸਤੋ।
ਹਾਂਜੀ,
ਤੇ ਇਹਨਾਂ ਬਾਰੇ ਜੀ, ਇਹ ਸਿੰਕ ਆਮ ਆ ਗਏ ਜੀ, ਹਨਾ?
ਇਹ ਇਹ ਬ੍ਰਦਰ ਵਾਸ਼ ਬੇਸਿਨ ਹੈਗੇ। ਇਹ ਵਾਸ਼ ਬੇਸਿਨ ਹੈ ਜਿਹੜਾ ਆਪਣੇ ਕੋਲ ਸਿਰਫ ਸਿਰਫ ਇਹ ਕਲਰ ਵਾਸ਼ ਬੇਸਿਨ ਹੈ ਇੱਕ ਹਜ਼ਾਰ ਰੁਪਏ ਦਾ।
ਹਾਂ, ਇੱਕ ਹਜ਼ਾਰ ਰੁਪਏ ਦਾ ਜੀ।
ਹਾਂਜੀ, ਆਪਣੇ ਕੋਲੋਂ ਵਾਈਟ ਕਲਰ ਦਾ ਵਾਸ਼ ਬੇਸਿਨ ਛੇ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ ਹੈ।
ਠੀਕ ਹੈ ਜੀ।
ਆਪਣੇ ਕੋਲ ਜਿਹੜਾ ਵਾਸ਼ ਬੇਸਿਨ ਹੈ, ਸਟਾਰਟਿੰਗ ਰੇਂਜ ਛੇ ਸੌ ਰੁਪਏ ਵਾਈਟ ਕਲਰ ਦੀ।
ਵਾਈਟ ਕਲਰ ਦੀ ਜੀ।
ਜਿਹੜਾ ਕਲਰ ਕਲਰਫੁੱਲ ਹੈਗੇ, ਇਹ ਆਪਾਂ ਜਿਹੜਾ ਹੈਗਾ ਇੱਕ ਹਜ਼ਾਰ ਰੁਪਏ ਦੇ ਵਿੱਚ ਦੇ ਰਹੇ ਹਾਂ ਬ੍ਰਦਰ।
ਹੂੰ, ਠੀਕ ਹੈ। ਛੇ ਸੌ ਤੋਂ ਸਟਾਰਟਿੰਗ ਆ ਦੋਸਤੋ। ਜੇ ਕਲਰ ਵਾਲਾ ਤੁਸੀਂ ਲੈਣਾਗਾ, ਇਹ ਹਜ਼ਾਰ ਰੁਪਏ ਦਾ ਜੀ।
ਹਾਂਜੀ, ਕਲਰ ਹਜ਼ਾਰ ਰੁਪਏ ਦਾ। ਬਾਕੀ ਆਪਣੇ ਕੋਲ ਹੋਰ ਕਈ ਤਰ੍ਹਾਂ ਦੀਆਂ ਕੁਆਲਿਟੀਆਂ ਆਈਆਂ, ਤੁਸੀਂ ਦੇਖ ਸਕਦੇ ਹੋ, ਜਿਵੇਂ ਦੋ ਬਾਈ ਚਾਰ ਦਾ ਬਾਥਰੂਮ ਹੈ ਜੀ, ਇਹ ਕਟਿੰਗ ਹੋ ਕੇ ਲੱਗ ਜਾਂਦੇ ਹੈਗੇ, ਬਿਲਕੁਲ ਨਾਲ ਮੈਚਿੰਗ ਫਲੋਰ।
ਅੱਛਾ ਜੀ, ਅੱਛਾ ਜੀ। ਇਹ ਬਾਥਰੂਮ ਦੇ ਵਿੱਚ ਐਂ ਲੱਗ ਜੂਗਾ ਜੀ ਇਹ?
ਹਾਂਜੀ ਹਾਂਜੀ, ਇਹ ਦੋ ਫੁੱਟ ਬਾਈ ਚਾਰ ਫੁੱਟ ਦੀ ਹਾਈ ਗਲੋਸੀ ਟਾਈਲ ਹੈ ਜੀ।
ਹਾਂ ਹਾਂ ਹਾਂ।
ਇੰਨੀ ਸ਼ੀਸ਼ੇ ਵਰਗੀ ਟਾਈਲ ਆ, ਪੱਗ ਮੰਨ ਲਓ ਵਿੱਚ ਦੀ, ਮਤਲਬ ਕਿ ਹਾਈ ਗਲੋਸੀ ਟਾਈਲ ਹੈ।
ਹਾਂਜੀ ਹਾਂਜੀ, ਬਿਲਕੁਲ। ਹਾਂ ਹਾਂ, ਵਿੱਚ ਦੀ ਦਿਸ ਰਿਹਾ ਆਪਣਾ।
ਹਾਂ, ਬਾਕੀ ਇਹਦੇ ਵਿੱਚ ਆਪਣੇ ਕੋਲ ਹੋਰ ਕਲਰ ਡਿਜ਼ਾਈਨ ਕਈ ਮਿਲ ਜਾਣਗੇ, ਕਈ ਤਰ੍ਹਾਂ ਦੇ ਕਨਸੈਪਟ ਹੈ, ਜਿਵੇਂ ਆ ਕਰੀਮ ਤੇ ਬਰਾਊਨ ਦਾ ਆ ਗਿਆ, ਵੂਡਨ ਲੈਣਾ ਹੈ।
ਇਹ ਇਹ ਵੀ ਇਹ ਵੀ ਬਾਥਰੂਮ ਦਾ ਹੀ ਬਣਾਇਆ ਹੋਇਆ ਡਿਜ਼ਾਈਨ ਤੁਸੀਂ?
ਹਾਂਜੀ ਹਾਂਜੀ, ਬਾਥਰੂਮ ਦਾ ਵੀਰੇ।
ਅੱਛਾ ਜੀ, ਆਹ ਦੇਖੋ ਜੀ, ਬਾਥਰੂਮ ਦਾ ਡਿਜ਼ਾਈਨ ਇੱਥੇ ਬਣਾਇਆ ਹੋਇਆ, ਬਿਲਕੁਲ ਐਵੇਂ ਹੀ ਇਹ ਤੁਹਾਨੂੰ ਲੁੱਕ ਦੇਊਗਾ। ਬਹੁਤ ਜੈਨੂਇਨ ਤੇ ਸਿੰਪਲ ਸੁਬਰ ਲੁੱਕ ਹੈ ਜਿਹੜੀ। ਆਹ ਦੇਖੋ ਜੀ, ਆਹ ਵੁਡਨ ਲੁੱਕ ਦੇ ਵਿੱਚ ਜੀ, ਹੈ ਨਾ?
ਬਾਕੀ ਬ੍ਰਦਰ ਆਪਣੇ ਕੋਲ ਹਾਂ ਆ ਵੀ ਮਿਲ ਜਾਣਗੇ ਸਾਰੇ। ਇਹ ਵੂਡਨ ਆ ਗਿਆ। ਜੇ ਕਈ ਬੰਦੇ ਕਹਿੰਦੇ ਨਾ ਵੀ ਆਪਾਂ ਵਾਸ਼ਰੂਮ ਦੇ ਵਿੱਚ ਵੂਡਨ ਦਾ ਥੋੜਾ ਜਿਹਾ ਮਤਲਬ ਕਿ ਹਾਈਲਾਈਟਰ ਟਾਈਪ ਆਉਣਾ, ਉਹਦੇ ਨਾਲ ਮੈਚਿੰਗ ਆ, ਆਪਾਂ ਵੂਡਨ ਦੀ ਨਾਲ ਮੈਚਿੰਗ ਕਰਕੇ ਫਲੋਰ ਨਾਲ ਹੋ ਜੂ, ਜਿਵੇਂ ਮਰਜ਼ੀ ਕਰ ਲਓ, ਇੱਕ ਹਾਈਲਾਈਟਰ ਹੋ ਜਾਂਦਾ ਵੂਡਨ ਕਲਰ।
ਤੇ ਹਾਂਜੀ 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 ਹਾਂਜੀ। ਠੀਕ ਹੈ ਜੀ।
ਬਾਕੀ ਬ੍ਰਦਰ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ ਵੀ ਆਪਣੇ ਕੋਲ ਦੋ ਬਾਈ ਚਾਰ ਦੀ ਕਾਫੀ ਵੈਰਾਈਟੀ ਹੈ।
ਹਾਂਜੀ ਹਾਂਜੀ। ਅੱਛਾ ਜੀ।
ਦੋ ਬਾਈ ਚਾਰ ਦੇ ਵਿੱਚ ਆਪਣੇ ਕੋਲ ਕਾਫੀ ਵੈਰਾਈਟੀ ਹੈ। ਤੁਸੀਂ ਹਾਂਜੀ ਕਲਰ ਡਾਰਕ ਲੈ ਲਓ, ਲਾਈਟ ਲੈ ਲਓ, ਕੋਈ ਦੁਕਾਨਦਾਰ ਵਾਲਾ ਕੰਮ ਨਹੀਂ ਹੈਗਾ ਬਾਈ ਜੀ।
ਟਾਈਲਾਂ ਜਿਹੜੀਆਂ ਜੀ। ਠੀਕ ਹੈ ਜੀ, ਠੀਕ ਹੈ ਜੀ,
ਆਹ ਗੂੜਾ ਰੰਗ ਹੈ, ਇਹਦਾ ਮਹਿੰਗਾ ਰੇਟ ਆ, ਫੀਕਾ ਰੰਗ ਇਹਦਾ ਘੱਟ ਹੈ, ਇਹਦਾ ਆਏ ਇਹਦਾ ਆਏ ਹੈ।
ਠੀਕ ਹੈ ਜੀ, ਠੀਕ ਹੈ।
ਤੁਸੀਂ ਇਹਦੇ ਵਿੱਚ ਕਲਰ ਦੇਖੋ, ਆਪਣੇ ਕੋਲ ਕਈ ਤਰ੍ਹਾਂ ਦੇ ਕਲਰ ਹੈ ਇਹਦੇ ਵਿੱਚ।
ਹਾਂਜੀ ਹਾਂਜੀ। ਆਹ ਦੇਖੋ ਜੀ ਦੋਸਤੋ।
ਇਹ ਦੋ ਬਾਈ ਚਾਰ ਦੇ ਵਿੱਚ ਹੈ।
ਹੂੰ
ਰੇਟ ਦਵਾਂਗੇ ਆਪਾਂ ਇਹ ਜਿਹਾ ਜਿਹੜਾ ਕਿ ਆਪਣੇ ਕਸਟਮਰ ਹੈ, ਜੋ ਵੀ ਬੰਦੇ ਵੀਡੀਓ ਦੇਖ ਰਿਹਾ, ਜਿਹੜਾ ਬੰਦਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ, ਨਾਲੇ ਚੈਲੰਜ ਹੋਊਗਾ।
ਹੂੰ। ਹਾਂਜੀ ਹਾਂਜੀ। ਹੂੰ।
ਪ੍ਰੀਮੀਅਮ ਕੁਆਲਿਟੀ ਦਾ ਮਾਲ, ਐਂਡਲੈਸ ਸੀਰੀਜ਼, ਜੋੜ ਕੇ ਲਾਓ, ਗਰੂਵ ਦੇ ਕੇ ਲਾਓ, ਠੀਕ ਹੈ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਪ੍ਰੀਮੀਅਮ ਕੁਆਲਿਟੀ ਦਾ ਮਾਲ, ਕਿਸੇ ਪ੍ਰਕਾਰ ਦੀ ਕੋਈ ਕੰਪਲੇਂਟ ਨਹੀਂ ਹੈਗੀ।
ਐਂਡਲੈਸ ਬਾਈ ਜੇਠੀ ਉਹੀ ਹੋ ਗਿਆ ਨਾ ਵੀ ਰੇਸ਼ੇ ਨਾਲ ਰੇਸ਼ਾ ਮਿਲੂਗਾ ਉਹ ਸਾਰੇ, ਜਿਵੇਂ ਲੌਬੀ 'ਚ ਜਿੱਥੇ ਵੀ ਲਾਣਾ।
ਐਂਡਲੈਸ ਰੇਸ਼ੇ ਨਾਲ ਰੇਸ਼ਾ ਮਿਲੂਗਾ। ਹਾਂਜੀ ਹਾਂ, ਜਿਵੇਂ ਆਪਣਾ ਹਾਂ ਮਾਰਬਲ ਹੁੰਦੀ ਹੈ ਐਂਡਲੈਸ ਸੀਰੀਜ਼, ਬਿਲਕੁਲ ਰੇਸ਼ੇ ਨਾਲ ਰੇਸ਼ਾ ਨਾਲ ਮੈਚ ਹੋਊਗਾ।
ਠੀਕ ਹੈ ਜੀ।
ਜੋੜ ਕੇ ਲਾਓ, ਗਰੂਵ ਦੇ ਕੇ ਲਾਓ, ਇਹ ਕਸਟਮਰ ਦੀ ਆਪਦੀ ਚੁਆਇਸ ਹੈ ਵੀਰੇ, ਠੀਕ ਹੈ।
ਅੱਛਾ ਜੀ, ਇਹ ਆਪਣੇ ਕੋਲੇ ਕੀ ਆਫਰ ਚ ਹੈ ਜੀ?
ਇਹ ਆਫਰ ਜੋ ਤੁਸੀਂ ਕਹੋਗੇ ਉਹ ਦੇ ਦਾਂਗੇ।
ਤੁਸੀਂ ਦੱਸ ਦਿਓ ਫਿਰ ਵੀ, ਚਲੋ ਘੱਟ ਤੋਂ ਘੱਟ।
ਇਹ ਆਪਾਂ ਇਹ ਆਪਾਂ ਬ੍ਰਦਰ ਸਿਰਫ ਹੀ ਸਿਰਫ ਇਕੱਤੀ ਰੁਪਏ ਸਕੁਅਰ ਫੁੱਟ ਦੇ ਵਿੱਚ ਦੇ ਦਾਂਗੇ ਦੋ ਬਾਈ ਚਾਰ ਦੀ ਟਾਈਲ
ਦੋ ਬਾਏ ਚਾਰ ਦੀ ਦੋਸਤੋ ਟਾਇਲ ਇਕੱਤੀ ਰੁਪਏ ਸਕੁਅਰ ਫੁੱਟ, ਜਿਹੜਾ ਮਰਜ਼ੀ ਕਲਰ, ਜਿਹੜਾ ਮਰਜ਼ੀ ਡਿਜ਼ਾਈਨ।
ਸਕੁਅਰ ਫੁੱਟ ਦੇ ਵਿੱਚ, ਜਿਹੜਾ ਮਰਜ਼ੀ ਕਲਰ, ਚਿੱਟਾ, ਹਰਾ, ਪੀਲਾ, ਕਾਲਾ, ਨੀਲਾ, ਗੁਲਾਬੀ, ਤੂੰ ਤੁਹਾਡੀ ਚੁਆਇਸ, ਕਲਰ ਦੀ ਤੁਹਾਡੀ ਚੁਆਇਸ। ਆਪਣੇ ਕੋਲ ਇੰਨੇ ਕਲਰ ਲੱਗੇ ਹੋਏ ਆ, ਗ੍ਰੇ, ਡਾਰਕ ਗ੍ਰੇ, ਵਾਈਟ ਹੋ ਗਿਆ, ਕਰੀਮ ਹੋ ਗਿਆ, ਪਰਪਲ ਕਲਰ ਹੋ ਗਿਆ, ਹਨਾ ਜੀ। ਆ ਐਬਰੀ ਸ਼ੇਡ ਇਟਾਲੀਅਨ ਮਾਰਬਲ ਦੀ ਲੁੱਕ ਆ ਗਈ, ਹਨਾ ਜੀ।
ਹਾਂਜੀ ਹਾਂਜੀ, ਆਹ ਦੇਖੋ, ਆਹ ਦੋਸਤੋ ਬਹੁਤ ਵਧੀਆ।
ਤੇ ਬਾਕੀ ਆ ਡਾਰਕ ਕਲਰ ਹੈਗਾ, ਮਲਟੀ ਸ਼ੇਡ ਕਲਰ ਆ ਗਿਆ, ਆਹ ਆਪਣਾ ਹੈਗਾ ਇਟਾਲੀਅਨ ਲੁੱਕ ਆ ਗਈ, ਹਨਾ ਜੀ।
ਹਾਂਜੀ, ਠੀਕ ਹੈ ਜੀ।
ਆਹ ਸਿੰਪਲ ਸੋਬਰ ਆ ਗਏ, ਜਿਹੜਾ ਮਰਜ਼ੀ ਕਲਰ ਲੈ ਲਓ।
ਹਾਂਜੀ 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 ਹਾਂਜੀ।
ਆਪਣੇ ਕੋਲ ਇਹਦੀ ਕਲਰ ਆਪਸ਼ਨ ਹੈਗੀ ਵੀਰੇ, ਪੈਂਤੀ ਤੋਂ ਚਾਲੀ ਡਿਜ਼ਾਈਨ ਹੈ ਆਪਣੇ ਕੋਲ ਦੋ ਬਾਈ ਚਾਰ ਦੇ ਵਿੱਚ।
ਠੀਕ ਹੈ ਜੀ, ਠੀਕ ਹੈ ਜੀ,
ਤੇ ਰੇਟ ਵੀ ਆਪਾਂ ਇਹ ਦੇ ਰਹੇ ਹਾਂ ਕਿ ਕੋਈ ਵੀ ਨਹੀਂ ਦੇ ਸਕਦਾ, ਰੇਟ ਦੀ ਆਪਣੀ ਫੁੱਲ ਫਲੈਸ਼ ਗਾਰੰਟੀ ਹੋਊਗੀ।
ਠੀਕ ਹੈ ਜੀ ਸਰ,
ਆਪਾਂ ਸਿਰਫ ਸਿਰਫ ਇਕੱਤੀ ਰੁਪਏ ਸਕੁਅਰ ਫੁੱਟ ਆਪਾਂ ਦੋ ਬਾਈ ਚਾਰ ਦੀ ਟਾਇਲ ਦੇ ਰਹੇ ਹਾਂ। ਕਲਰ ਕੋਈ ਮਰਜ਼ੀ ਕਲਰ ਗਾਹਕ ਦੀ ਪਸੰਦ ਆ।
ਠੀਕ ਹੈ ਜੀ। ਤੇ ਇੱਕ ਤੁਸੀਂ ਕਿਹਾ ਸੀਗਾ ਜਿਹੜੇ ਆਪਣੇ ਆਰਮੀ ਵਾਲੇ ਵੀਰ ਨੇ, ਕਿਉਂਕਿ ਬਾਈ ਜੇਠੀ ਦਾ ਇਹਦਾ ਭਰਾ ਵੀ ਇਹਨਾਂ ਦਾ ਨਾ ਬੀਐਸਐਫ ਚ ਹੈਗਾ, ਇਹ ਆਰਮੀ ਵਾਲਿਆਂ ਨੂੰ ਵੈਸੇ ਹੀ ਮਤਲਬ ਸਤਕਾਰ ਵਜੋਂ ਉਹਨਾਂ ਲਈ ਕੀ ਆਫਰ ਹੈ ਜੀ?
ਹਾਂਜੀ ਹਾਂ, ਹਾਂਜੀ ਹਾਂਜੀ ਵੀਰੇ। ਵੀਰੇ ਯਾਰ ਦੇਖੋ, ਆਪਣੇ ਦੇਸ਼ ਦੀ ਰਾਖੀ ਕਰਦੇ ਆ, ਹਨਾ। ਮੇਰਾ ਖੁਦ ਦਾ ਬ੍ਰਦਰ ਬੀਐਸਐਫ ਚ ਹੈ, ਹਨਾ।
ਹਾਂਜੀ ਹਾਂਜੀ ਹਾਂਜੀ
ਤੁਹਾਨੂੰ ਪਤਾ ਹੀ ਹੈ, ਜਿਨ੍ਹਾਂ ਦੇ ਘਰਾਂ ਦੇ ਵਿੱਚ ਫੌਜੀ ਵੀਰ ਆ, ਹਨਾ, ਉਹਨਾਂ ਨੂੰ ਪਤਾ ਹੀ ਹੈ ਵੀ ਕਿੱਦਾਂ ਦਾ, ਹਨਾ, ਮਾਵਾਂ ਆਪਦੇ ਦਿਲ ਤੇ ਪੱਥਰ ਰੱਖ ਕੇ ਉਹਨਾਂ ਨੂੰ ਭੇਜਦੇ ਆ ਸਰਹੱਦ ਤੇ।
ਹਾਂਜੀ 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 ਬਾਈ, ਹਾਂਜੀ ਹਾਂਜੀ ਬਾਈ।
ਉਹਨਾਂ ਲਈ ਆਪਾਂ ਦਸ ਪਰਸੈਂਟ ਐਕਸਟਰਾ ਡਿਸਕਾਊਂਟ ਦੇ ਰਹੇ ਹਾਂ ਵੀਰੇ
ਠੀਕ ਹੈ ਜੀ, ਜਿੰਨਾ ਵੀ ਬਿੱਲ ਬਣੂ ਬਿੱਲ ਉਹ ਤੇ ਐਕਸਟਰਾ ਡਿਸਕਾਊਂਟ ਹੋਊਗਾ, ਜਿੱਥੋਂ ਮਰਜ਼ੀ ਟਰਾਈ ਮਾਰ ਕੇ ਤੁਸੀਂ ਮਾਲ ਖਰੀਦ ਸਕਦੇ ਹੋ ਬਾਅਦ ਚ।
ਆਪਾਂ। ਹਾਂ, ਦਸ ਪਰਸੈਂਟ ਐਕਸਟਰਾ ਡਿਸਕਾਊਂਟ, ਹਾਂਜੀ, ਖਰੀਦ ਸਕਦੇ ਹੋ।
ਤੇ ਇਹ ਜੇਠੀ ਬਾਈ ਹੈ ਨਾ?
ਇਹ ਬ੍ਰਦਰ ਜਿਹੜੀਆਂ ਹੈਗੀਆਂ ਟਾਇਲਟ ਸੀਟਸ, ਤੁਸੀਂ ਦੇਖਿਆ ਹੋਣੇ ਮਹਿੰਗੇ ਮਹਿੰਗੇ ਹੋਟਲਾਂ ਰੈਸਟੋਰੈਂਟਾਂ ਦੇ ਵਿੱਚ ਲੱਗੀਆਂ ਹੁੰਦੀਆਂ।
ਹਾਂਜੀ ਹਾਂਜੀ
ਆਪਾਂ ਕਿਤੇ ਘੁੰਮਣ ਫਿਰਨ ਜਾਂਦੇ ਆ, ਵੱਡੇ ਵੱਡੇ ਰੈਸਟੋਰੈਂਟ ਹੋਟਲਾਂ ਦੇ ਵਿੱਚ ਇਦਾਂ ਦੀਆਂ ਟਾਇਲਟ ਸੀਟਸ ਲੱਗੀਆਂ ਹੁੰਦੀਆਂ, ਹਨਾ।
ਹਾਂਜੀ। ਹੂੰ ਹਾਂਜੀ ਹਾਂਜੀ।
ਆਪਣੇ ਆਪਣੇ ਘਰ ਦੇ ਵਿੱਚ ਬ੍ਰਦਰ ਦੋ ਚੀਜ਼ਾਂ ਹੀ ਲੋਕ ਜ਼ਿਆਦਾ ਦੇਖਦੇ, ਇੱਕ ਆਪਣੀ ਕਿਚਨ ਤੇ ਇੱਕ ਆਪਣਾ ਵਾਸ਼ਰੂਮ।
ਵਾਸ਼ਰੂਮ ਜੀ।
ਠੀਕ ਹੈ, ਵਾਸ਼ਰੂਮ ਦੇ ਵਿੱਚ ਹੈ ਨਾ ਟਾਇਲਟ ਸੀਟਸ ਹੈ ਵੀਰੇ। ਇਹਦੀ ਆਪਣੇ ਕੋਲ ਸਟਾਰਟਿੰਗ ਰੇਂਜ ਹੈ ਤਿੰਨ ਹਜ਼ਾਰ ਰੁਪਏ ਤੋਂ।
ਹਾਂਜੀ ਹਾਂਜੀ। ਤਿੰਨ ਹਜ਼ਾਰ ਚ ਜੀ।
ਹਾਂਜੀ, ਤਿੰਨ ਹਜ਼ਾਰ।
ਨਾਲ ਦੋਸਤੋ ਇੱਕ ਹੋਰ ਆ, ਆ ਮਤਲਬ ਨਾਲ ਅਲੱਗ ਤੋਂ ਉਹ ਪਾਣੀ ਵਾਲੀ ਜਿਹੜਾ ਹੁੰਦਾ ਟੈਂਕੀ, ਉਹ ਲਾਉਣ ਦੀ ਲੋੜ ਨਹੀਂ ਹੈ ਨਾ?
ਹਾਂ, ਉਹ ਪਲਾਸਟਿਕ ਵਾਲਾ ਸਿਸਟਮ ਖਤਮ ਹੋ ਗਿਆ, ਵਿਦ ਟੈਂਕ ਹੈ, ਵਿਦ ਸੀਟ ਕਵਰ ਹੈ, ਹਾਈਡ੍ਰੋਲਿਕ ਸੀਟ ਕਵਰ ਹੈ ਜੀ ਇਹਦੇ ਨਾਲ।
ਹਾਂ ਹਾਂ ਹਾਂ। ਹਾਂਜੀ ਹਾਂਜੀ। ਠੀਕ ਹੈ ਜੀ।
ਤੁਸੀਂ ਇਹ ਤੋਂ ਸੂਈ ਥੱਲੇ ਸਿੱਟ ਦੋ, ਸੂਈ ਡਿੱਗਣ ਦੀ ਆਵਾਜ਼ ਆਊਗੀ, ਸੀਟ ਨੂੰ ਢੱਕਣ ਬੰਦ ਕਰਨ ਦੀ ਆਵਾਜ਼ ਨਹੀਂ ਆਉਂਦੀ।
ਅੱਛਾ ਜੀ।
ਸਮੂਥ ਕਲੋਜ਼ਿੰਗ ਸੀਟ ਕਵਰ ਹੈ, ਤੁਸੀਂ ਬੰਦ ਕਰੋਗੇ ਆਪੇ ਹੌਲੀ ਹੌਲੀ ਬੰਦ ਹੋਊਗਾ ਜੀ।
ਠੀਕ ਹੈ ਜੀ।
ਇਹ ਆਪਾਂ ਕੋਲ ਸਟਾਰਟਿੰਗ ਰੇਂਜ ਹੈ ਬ੍ਰਦਰ ਤਿੰਨ ਹਜ਼ਾਰ ਰੁਪਏ ਚ, ਪਰ ਇਹਦੇ ਨਾਲ ਵੀ ਆਪਾਂ ਇੱਕ ਹੋਰ ਆਫਰ ਦੇ ਰਹੇ ਹਾਂ ਨਾਲ।
ਠੀਕ ਹੈ ਜੀ।
ਪਹਿਲੀ ਗੱਲ ਤਾਂ ਚੈਲੰਜ ਹੋਊਗਾ, ਕਿਸੇ ਵੀ ਸ਼ਹਿਰ ਦੇ ਵਿੱਚ ਤੁਹਾਨੂੰ ਇਸ ਰੇਟ 'ਚ ਮਿਲਣੀ ਨਹੀਂ ਇਹ।
ਹਾਂਜੀ ਹਾਂਜੀ।
ਦੂਸਰਾ, ਆਪਾਂ ਇਹਦੇ ਨਾਲ ਇੱਕ ਵਾਇਰਲੈਸ ਏਅਰਪੋਡ ਫ੍ਰੀ ਦਵਾਂਗੇ।
ਅੱਛਾ ਜੀ, ਇਹ ਇਸ ਕਿੰਨਾ ਰੇਟ ਦੱਸਿਆ ਤੁਸੀਂ?
ਤਿੰਨ ਹਜ਼ਾਰ ਰੁਪਏ ਤੋਂ ਸਟਾਰਟਿੰਗ ਰੇਂਜ ਹੈ ਆਪਣੇ ਕੋਲ।
ਤਿੰਨ ਹਜ਼ਾਰ ਸਟਾਰਟਿੰਗ ਹੈ ਦੋਸਤੋ, ਤੇ ਨਾਲ ਵਾਇਰਲੈਸ ਏਅਰਪੋਡ ਫ੍ਰੀ ਨੇਗੇ।
ਹਾਂਜੀ, ਫ੍ਰੀ ਹੈ ਜੀ। ਹਾਂਜੀ,
ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਹੋਰ ਐਕਸਟਰਾ ਡਿਸਕਾਊਂਟ ਕੋਈ ਜ਼ਿਆਦਾ?
ਉਹ ਕੋਈ ਗੱਲ ਨਹੀਂ, ਜੋ ਤੂੰ ਕਹੇਂਗਾ ਬ੍ਰਦਰ, ਉਹ ਆਪਾਂ ਤੇਰੇ ਕਹਿਣ ਤੇ ਉਹਨੂੰ ਹੋਰ ਐਕਸਟਰਾ ਡਿਸਕਾਊਂਟ ਦੇ ਦਾਂਗੇ, ਹਨਾ।
ਠੀਕ ਹੈ, ਠੀਕ ਹੈ ਜੀ। ਤੇ ਜੇਠੀ ਬਾਈ,
ਬਾਕੀ ਜੇ ਜੋ ਮਰਜ਼ੀ, ਆਪਣੇ ਕੋਲ ਹਰ ਇੱਕ ਚੀਜ਼ ਪ੍ਰੀਮੀਅਮ ਕੁਆਲਿਟੀ ਦੀ ਹੈ।
ਹਾਂਜੀ ਹਾਂਜੀ, ਉਹ ਨਹੀਂ ਹੈਗੀ ਇੱਕ ਬਾਈ ਜਿਵੇਂ ਕਈ ਬੰਦੇ ਜ਼ਿਆਦਾ ਵੀਡੀਓ ਦੇ ਵਿੱਚ ਰੌਲਾ ਵਗੈਰਾ ਪਾਉਂਦੇ ਆ, ਸਸਤਾ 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 ਸਸਤਾ, ਸਸਤੇ 'ਚ ਮਿੱਟੀ।
ਕੋਈ ਵੀ ਚੀਜ਼ ਲਓਗੇ ਆਪਣੇ ਕੋਲ ਸਟੈਂਡਰਡ ਦਾ, ਕਮਰਸ਼ੀਅਲ ਦਾ ਕੋਈ ਮਾਲ ਨਹੀਂ ਹੈਗਾ। ਹਾਂ, ਸਸਤਾ ਸਸਤਾ ਬਾਈ ਜੀ, ਸਸਤਾ ਨਹੀਂ, ਸਸਤੇ ਨਾਲ ਵਧੀਆ ਵੀ।
ਹਾਂ। ਹੂੰ
ਦੇਖੋ, ਘਰ ਇੱਕ ਵਾਰੀ ਬਣਦਾ ਜ਼ਿੰਦਗੀ 'ਚ, ਕੋਈ ਪੇਂਟ ਤਾਂ ਹੈ ਨਹੀਂ ਵੀ ਯਾਰ ਰੰਗ ਪਸੰਦ ਨਹੀਂ ਆਇਆ ਦੀਵਾਲੀ ਤੇ ਬਦਲਾਂਗੇ।
ਹੂੰ ਹੂੰ
ਸਸਤੇ ਦੇ ਨਾਲ ਵਧੀਆ ਵੀ ਦਵਾਂਗੇ ਆਪਾਂ।
ਹੂੰ
ਦੇਖੋ, ਕੋਈ ਨੱਚ ਟੱਪ ਕੇ ਕੋਈ ਹੋਰ ਚੀਜ਼ਾਂ ਹਨਾ, ਤੁਹਾਨੂੰ ਕੁਝ ਆਪਣੇ ਕੋਲ ਸਾਰੀ ਦੀ ਸਾਰੀ ਟਾਈਲ ਹੈ ਜਿਹੜੀ, ਉਹ ਸਾਰੀ ਮਤਲਬ ਕਿ ਫਲੈਕਸੀਬਲ ਟਾਈਲ ਹੈ, ਅਨਬ੍ਰੇਕੇਬਲ ਟਾਈਲ ਹੈ।
ਹੂੰ ਹੂੰ ਹੂੰ। ਠੀਕ ਹੈ ਜੀ।
ਹਾਂ, ਆਪਾਂ ਉਹ ਬਾਕੀ ਤੁਹਾਨੂੰ ਮੈਂ ਟੈਸਟ ਕਰਾ ਦੇਣਾ, ਇੱਕ ਤਜਰਬਾ ਵੀ ਦਿਖਾ ਦੇਣੇ ਆਪਾਂ ਤੁਹਾਨੂੰ ਇਸ ਚੀਜ਼ ਦਾ।
ਹਾਂਜੀ। ਅੱਛਾ ਜੀ।
ਆਪਣੇ ਕੋਲ ਜਿਹੜੀ ਮਰਜ਼ੀ ਟਾਈਲ ਲੈ ਲਓ, ਦੋ ਬਾਈ ਚਾਰ ਦੀ ਟਾਈਲ, ਕੋਈ ਮਰਜ਼ੀ ਟਾਈਲ ਲੈ ਲਓ, ਆਪਣੇ ਕੋਲ ਸਾਰੀਆਂ ਟਾਈਲਾਂ ਅਨਬ੍ਰੇਕੇਬਲ ਹੈ।
ਹਾਂਜੀ ਹਾਂਜੀ। ਅੱਛਾ, ਜਿਵੇਂ ਉਹ ਸਿੱਟ ਕੇ ਦਿਖਾਉਂਦੇ ਹੁੰਦੇ ਆ ਨਾ, ਆਹ ਦੇਖੋ ਜੀ, ਆਹ ਦੇਖੋ ਦੋਸਤੋ।
ਸਿੱਟ ਕੇ ਦਿਖਾਉਂਦੇ ਹੁੰਦੇ ਆ। ਹਾਂ, ਨਹੀਂ ਤੁਸੀਂ ਛੱਡ ਦਿਓ, ਇੱਕੋ ਹੀ ਗੱਲ, ਅਨਬ੍ਰੇਕੇਬਲ ਟਾਈਲ ਹੈ।
ਅੱਛਾ ਜੀ, ਅੱਛਾ ਜੀ, ਅੱਛਾ। ਉਹ ਮਤਲਬ ਜਿਹੜੇ ਜ਼ਿਆਦਾ ਸਿੱਟ ਕੇ ਦਿਖਾਉਂਦੇ ਹੁੰਦੇ ਦੋਸਤੋ, ਉਹ ਤਜਰਬਾ ਵੀ ਐਂ ਸਿੱਟਦੇ ਹੁੰਦੇ ਆ ਉਹ, ਤੇ ਅਨਬ੍ਰੇਕੇਬਲ ਹੈ।
ਹਾਂ ਹਾਂ, ਪਰ ਉਹ ਆਏ ਆਏ ਆ ਬ੍ਰਦਰ, ਅਸੀਂ ਥੋੜਾ ਉਹ ਨੱਚ ਟੱਪ ਕੇ ਵਾਲਾ ਉਹ ਜੂਸ ਜਲੂਸ ਜਿਹਾ ਨਿਕਲ ਜਾਣੀ ਗੱਲ ਹੁੰਦੀ ਹੈ, ਅਸੀਂ ਉਹੋ ਜਿਹਾ ਕੰਮ ਨਹੀਂ ਕਰਦੇ।
ਹਾਂ ਹਾਂ ਹਾਂ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੈਨੂਇਨ ਤੇ ਜਿਵੇਂ ਕਹਿੰਦੇ ਹੁੰਦੇ ਆ ਰੀਜ਼ਨੇਬਲ ਸਿਸਟਮ ਆਪਣੇ ਕੋਲੇ।
ਹਾਂਜੀ ਹਾਂ
ਤੇ ਜੇਠੀ ਬਾਈ, ਇੱਕ ਆਹ ਸਿਸਟਮ ਮੂਹਰਲਾ ਰਹਿ ਗਿਆ ਸੀ ਆਪਣਾ, ਇਹ ਵੀ ਵੀਡੀਓ ਵੀਡੀਓ ਵੀ ਲੰਬੀ ਹੋਈ ਜਾਂਦੀ ਆਪਣੀ।
ਹਾਂ, ਇਹ ਇਹ ਬ੍ਰਦਰ ਆਪਾਂ, ਨਹੀਂ ਨਹੀਂ ਕੋਈ ਗੱਲ ਨਹੀਂ।
ਆਹ ਦੇਖੋ।
ਇਹ ਆਪਣੇ ਕੋਲ ਬ੍ਰਦਰ ਟੇਬਲ ਟੌਪ ਹੈ, ਜਿਹੜੇ ਟੇਬਲ ਟੌਪ ਹੈ ਇਹ ਇਹ ਆਪਣੇ ਕੋਲ ਸਟਾਰਟਿੰਗ ਰੇਂਜ ਬਾਰਾਂ ਸੌ ਰੁਪਏ ਤੋਂ ਹੈ।
ਹਾਂਜੀ ਹਾਂਜੀ। ਹਾਂ ਹਾਂ ਹਾਂ।
ਜਿਵੇਂ ਆਹ ਟੇਬਲ ਟੌਪ ਹੈ, ਇਹਦਾ ਸਟਾਰਟਿੰਗ ਰੇਂਜ ਬਾਰਾਂ ਸੌ ਰੁਪਏ ਦਾ, ਖੁੱਲਾ ਚੈਲੰਜ ਹੈ।
ਅੱਛਾ ਜੀ। ਇਹ ਟੇਬਲ ਟੌਪ ਮਤਲਬ ਥੱਲੇ ਲੱਕੜ ਦਾ ਬਣਾ ਲੈਂਦੇ ਆ ਲੋਕ ਅੱਜ ਕੱਲ, ਉੱਪਰ ਇਹ ਲੱਗਦਾ ਨਾ।
ਹਾਂਜੀ ਹਾਂ, ਉੱਪਰ ਉੱਪਰ ਗ੍ਰੇਨਾਈਟ ਦਾ ਪੀਸ ਰੱਖ ਕੇ ਉੱਪਰ ਲੱਗਦਾ ਇਹ ਟੇਬਲ ਟੌਪ।
ਅੱਛਾ ਜੀ।
ਹਾਂਜੀ, ਜੇ ਤੁਸੀਂ ਇਦਾਂ ਦੇ ਦੇਖੋਗੇ, ਇਹ ਇੰਪੋਰਟਡ ਆ ਜਾਂਦੇ ਆ ਆਪਣੇ।
ਹੂੰ ਹੂੰ
ਜਿਹੜੇ ਇਹ ਟੇਬਲ ਟੌਪ ਹੈ, ਇਹ ਸਾਰੇ ਕਲਰਡ ਹੈ ਹਨਾ, ਰੋਜ਼ ਗੋਲਡ ਕਲਰ ਹੈਗਾ, ਗੋਲਡਨ ਵਾਈਟ ਬਲੈਕ ਮੈਟ ਦੇ ਵਿੱਚ ਆ, ਗਲੋਸੀ ਸਤਵਾਰੀਓ ਆ ਬਲੈਕ ਹਨਾ, ਗਲੋਸੀ ਦੇ ਵਿੱਚ ਆ ਗਿਆ।
ਹੂੰ ਹੂੰ ਹੂੰ। ਠੀਕ ਹੈ ਜੀ।
ਤੁਸੀਂ ਇੱਕ ਕਹਿੰਦੇ ਹੈਗੇ ਵੀ ਫਲਿੱਪਕਾਰਟ ਹੈ, ਕਹਿੰਦੇ ਉੱਥੇ ਬਹੁਤ ਡਿਸਕਾਊਂਟ ਮਿਲਦੇ ਹੈਗੇ।
ਹੂੰ ਹੂੰ।
ਅਸੀਂ ਚੈਲੰਜ ਕਰਦੇ ਹਾਂ, ਤੁਸੀਂ ਫਲਿੱਪਕਾਰਟ ਤੇ ਇਹਦੇ ਨਾਲ ਦਾ ਟੇਬਲ ਟੌਪ ਕੱਢ ਲਓ, ਉਦੋਂ ਇੱਕ ਹਜ਼ਾਰ ਰੁਪਏ ਘੱਟ ਸਾਨੂੰ ਦੇ ਦਿਓ, ਜੋ ਰੇਟ ਫਲਿੱਪਕਾਰਟ ਤੇ ਹੋ।
ਠੀਕ ਹੈ ਜੀ। ਠੀਕ ਹੈ ਜੀ, ਜੋ ਫਲਿੱਪ ਉਹ ਤੇ ਨਿਕਲੂਗਾ ਜੀ।
ਹਾਂਜੀ, ਫਲਿੱਪਕਾਰਟ ਤੇ ਇਹ ਬ੍ਰਦਰ, ਜੇ ਤੁਸੀਂ ਫਲਿੱਪਕਾਰਟ ਦੀ ਸਕਰੀਨਸ਼ਾਟ ਲਿਆਈਓ, ਜਿੰਨੇ ਦਾ ਵੀ ਰੇਟ ਹੋਇਆ ਉਦੋਂ ਇੱਕ ਹਜ਼ਾਰ ਰੁਪਏ ਸਾਨੂੰ ਘੱਟ ਦੇ ਕੇ ਲੈ, ਜਿੰਨਾ ਵੀ ਰੇਟ ਹੋਇਆ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਹਾਂ, ਘੱਟ ਦੇ ਜੂ ਜੀ। ਠੀਕ ਹੈ ਜੀ, ਠੀਕ ਹੈ ਜੀ। ਵੈਸੇ ਆਮ ਤੁਹਾਡੇ ਹਿਸਾਬ ਨਾਲ ਤੁਸੀਂ ਦੇਖਦੇ ਰਹਿੰਦੇ ਹੋ, ਕਿੰਨਾ ਚੱਲਦਾ ਇਹਦਾ ਰੇਟ ਜੀ?
ਬ੍ਰਦਰ ਪਤਾ ਕੀ ਹੈ, ਇਹ ਤਿੰਨ ਹਜ਼ਾਰ ਰੁਪਏ ਤੋਂ ਵਾਸ਼ ਬੇਸਿਨ ਆਪਣੇ ਕੋਲ ਟੇਬਲ ਟੌਪ ਹੈ, ਇੰਪੋਰਟਡ ਹੈ ਇਹ।
ਓਕੇ ਜੀ।
ਇਹ ਜਿਵੇਂ ਆਹ ਬਲੈਕ ਲੈ ਲਓ, golden white, golden rose gold colour ਹਨਾ ਜੀ, ਇਹ ਇਹ ਆ ਜਾਂਦੇ ਆ ਆਪਣੇ ਇੱਕੀ ਇੰਚ ਚ ਆ ਜਾਂਦੇ ਆ, ਇਹ ਚੌਵੀ ਇੰਚ ਚ ਆ ਜਾਂਦੇ ਆ।
ਹਾਂ ਹਾਂ ਹਾਂ।
ਇਹ ਥੋੜਾ ਸਾਈਜ਼ ਵੱਡਾ ਜਾਂਦਾ, ਇਹਦਾ ਰੇਟ ਹੈ ਕੋਈ ਪੈਂਤੀ ਸੌ ਰੁਪਏ, ਛੋਟੇ ਦਾ ਰੇਟ ਹੈ ਤਿੰਨ ਹਜ਼ਾਰ ਰੁਪਏ।
ਠੀਕ ਹੈ ਜੀ। ਅੱਛਾ ਜੀ। ਇਹ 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 ਸਾਰਾ ਉਹ ਮਤਲਬ ਪੱਥਰ ਹੈ ਇਹ ਜੀ?
ਸਾਰਾ ਮਾਰਬਲ ਦਾ ਜੀ।
ਮਾਰਬਲ ਹੈ ਜੀ।
ਹਾਂਜੀ ਹਾਂ, ਲਾਈਫ ਟਾਈਮ ਦੀ ਗਾਰੰਟੀ ਹੈ।
ਠੀਕ ਹੈ ਜੀ।
ਪਾਲਿਸ਼ ਦੀ।
ਠੀਕ ਹੈ ਸਰ।
ਠੀਕ ਹੈ, ਲਾਈਫ ਟਾਈਮ ਦੀ ਗਾਰੰਟੀ ਹੈ। Amazon ਤੇ Flipkart ਤੇ ਤੁਸੀਂ ਇਹ ਦੇਖੋਗੇ, ਇਹੀ ਜਿਹੜੀਆਂ ਚੀਜ਼ਾਂ ਹੈ ਪੰਜ ਹਜ਼ਾਰ, ਪਚਵੰਜਾ ਸੌ, ਛੇ ਹਜ਼ਾਰ ਰੁਪਏ ਹੈ। ਬਾਕੀ ਟੁੱਟਣ ਵਾਲੀਆਂ ਆਈਟਮ ਹੈ, ਰਾਹ 'ਚ ਆ ਗਏ ਕੋਈ ਟੁੱਟ ਗਈ ਕਰ ਗਈ ਹੋਰ, ਅਗਲਾ ਵਾਪਸ ਕਰੇ ਨਾ ਕਰੇ, ਸਾਡੇ ਕੋਲ ਆਓ, ਤਸੱਲੀ ਕਰੋ, ਪੀਸ ਚੈੱਕ ਕਰੋ, ਗਾਰੰਟੀ ਹੋਊ, ਉਹਦੇ ਨਾਲੋਂ ਆਪਾਂ ਡਿਸਕਾਊਂਟ ਤੇ ਦਵਾਂਗੇ।
ਹੂੰ ਠੀਕ ਹੈ ਜੀ।
ਚੌਵੀ ਇੰਚੀ ਪੈਂਤੀ ਸੌ ਰੁਪਏ ਦਾ, ਅਠਾਰਾਂ ਤੇ ਇੱਕੀ ਇੰਚੀ ਤਿੰਨ ਹਜ਼ਾਰ ਰੁਪਏ ਦਾ।
ਇਹਦੇ ਸ਼ਾਈਨ ਹੀ ਬਹੁਤ ਵਧੀਆ। ਰਵਿੰਦਰ, ਨੇੜਿਓਂ ਨੇੜਿਓਂ ਕਰੀ ਹਾਂ ਇੱਥੋਂ। ਆਹ ਦੇਖੋ ਜੀ ਸਾਈਨ ਸ਼ਾਈਨ ਦੋਸਤੋ, ਮਤਲਬ ਜਿਵੇਂ ਗੋਲਡਨ ਸ਼ਾਈਨ ਦੇ ਵਿੱਚ ਆ ਗਿਆ ਜੀ।
ਹਾਂਜੀ ਹਾਂ ਹਾਂ
ਹਾਂ ਹਾਂ ਹਾਂ ਹਾਂ ਹਾਂ। ਤੇ ਇਹ ਸੀ ਦੋਸਤੋ ਸਾਰਾ ਟੂਰ ਰਾਜਸਥਾਨ ਮਾਰਬਲ ਦਾ। ਬਾਈ ਦੇ ਜੈਨੂਇਨ ਰੇਟ ਨੇ ਤੇ ਚੰਗੀ ਕੁਆਲਿਟੀ ਹੈ ਬਾਈ ਕੋਲੇ, ਕੋਈ ਉਹ ਗੱਲ ਨਹੀਂ ਹੈਗੀ ਕਿ ਸ਼ੋਸ਼ੇਬਾਜ਼ੀ ਵਾਲੀ। ਤੇ ਇੱਕ ਨੰਬਰ ਤੁਹਾਨੂੰ ਮਤਲਬ ਤਸੱਲੀ ਬਖਸ਼ ਸਮਾਨ ਇੱਥੋਂ ਮਿਲੂਗਾ। ਵੀਡੀਓ ਸ਼ੇਅਰ ਕਰਕੇ ਆਉਂਗੇ, ਐਕਸਟਰਾ ਡਿਸਕਾਊਂਟ ਬਈ, ਜਿਹੜਾ ਸ਼ੇਅਰ ਕਰਕੇ ਉਹਨੂੰ ਇੱਕ ਹਜ਼ਾਰ ਰੁਪਏ ਦਾ ਐਕਸਟਰਾ ਡਿਸਕਾਊਂਟ ਦੇਣਾ ਭਰਾ।
ਡਿਸਕਾਊਂਟ ਇੱਕ ਹਜ਼ਾਰ ਰੁਪਏ ਦਾ ਤੁਹਾਡੇ ਕਹਿਣ ਤੇ, ਜਿੰਨਾ ਵੀ ਬਿੱਲ ਬਣੂ, ਜਿਹੜਾ ਬੰਦਾ ਆਪਣੀ ਵੀਡੀਓ ਸ਼ੇਅਰ ਕਰਕੇ ਉਹਨੂੰ ਇੱਕ ਹਜ਼ਾਰ ਰੁਪਏ ਡਿਸਕਾਊਂਟ ਤੁਹਾਡੇ ਕਹਿਣ ਤੇ, ਪਲੱਸ ਸਾਡੇ ਕੋਲੋਂ ਇੱਕ ਸਰਪ੍ਰਾਈਜ਼ ਗਿਫਟ।
ਠੀਕ ਹੈ ਜੀ। ਤੇ ਤੇ ਰੇਟ ਵੀ ਪੂਰਾ ਖਿੱਚ ਕੇ ਲਾਉਣਾ ਟਰਾਈ ਕਰਕੇ।
ਨਾ ਰੇਟ ਅਗਲਾ ਆਪਦੇ ਸ਼ਹਿਰ 'ਚ ਟਰਾਈ ਕਰਕੇ ਆਵੇ, ਰੇਟ ਦੀ ਜ਼ਿੰਮੇਵਾਰੀ ਹੋਊ, ਰੇਟ ਨਹੀਂ ਪਲੱਸ ਕੁਆਲਿਟੀ ਦੀ ਜ਼ਿੰਮੇਵਾਰੀ ਵੀ ਹੋਊਗੀ।
ਠੀਕ ਹੈ ਜੀ।
ਆਪਣੀ ਸਨ ਨੜਿਨਵੇਂ ਦੀ ਦੁਕਾਨ ਹੈ ਜੀ, ਉੱਨੀ ਸੌ ਨੜਿਨਵੇਂ ਦੀ ਆਪਣੀ ਦੁਕਾਨ ਆ।
ਓਕੇ ਜੀ, ਓਕੇ ਜੀ,
ਉਦੋਂ ਆਪਣੇ ਏਰੀਏ 'ਚ ਕਿਤੇ ਆਸੇ-ਪਾਸੇ ਕੋਈ ਮਾਰਬਲ ਦੀ ਸ਼ਾਪ ਨਹੀਂ, ਸਾਡੀ ਤੀਜੀ ਪੀੜ੍ਹੀ ਕੰਮ ਕਰ ਰਹੀ ਹੈਗੀ।
ਠੀਕ ਹੈ ਜੀ, ਠੀਕ ਹੈ ਜੀ।
ਆਸੇ-ਪਾਸੇ ਸੱਠ ਸੱਤਰ ਕਿਲੋਮੀਟਰ ਦੇ ਪਿੰਡਾਂ ਦੇ ਵਿੱਚ ਤਕਰੀਬਨ ਤਕਰੀਬਨ ਸਾਡਾ ਮਾਲ ਲੱਗਿਆ ਹੋਇਆ।
ਤੇ ਇੱਕ ਜੇਠੀ ਬਾਈ ਐਡਰੈਸ ਬੋਲਿਓ, ਆਪਾਂ ਐਡਰੈਸ ਵੈਸੇ ਲਿਖ ਕੇ ਲਿਖ ਕੇ ਵੀ ਪਾਵਾਂਗੇ, ਪਰ ਬੋਲ ਵੀ ਦਿਓ।
ਆਪਣਾ ਹਾਂ ਆਪਣਾ ਬ੍ਰਦਰ ਜਿਹੜਾ ਐਡਰੈਸ ਹੈ ਜੀ, Rajasthan marble, Bathinda road, near railway crossing, Rampura Phul, district Bathinda. Mobile number ਹੈ ਨੜਿਨਵੇਂ ਅੱਠ ਸੌ ਛਿਆਸੀ ਛਿਆਹਠ ਤਿੰਨ ਸੌ ਸਤੱਤਰ।
ਠੀਕ ਹੈ ਜੀ, ਮੋਬਾਈਲ ਨੰਬਰ ਨਾਲ ਪਾਵਾਂਗੇ ਦੋਸਤੋ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਸ਼ੇਅਰ ਕਰਕੇ ਆਇਓ।